ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ। ਅੱਜ ਤਰੀਕ ਹੈ 13 ਜੁਲਾਈ। 13 ਜੁਲਾਈ ਦਾ ਮਾਹੌਲ, ਪਹਿਲਾਂ ਆਪਾਂ ਹਿਮਾਚਲ ਹੀ ਚੱਲਦੇ ਆਂਗੇ। ਹਿਮਾਚਲ ਦੇ ਵਿੱਚ ਸਿਰਮੌਰ ਬਾਰਿਸ਼ ਹੋ ਰਹੀ ਹੈਗੀ। ਕੱਲ ਵੀ ਹੋਈ ਆ 12 ਨੂੰ ਤੇ ਅੱਜ 13 ਨੂੰ ਵੀ, ਰਾਤ ਵੀ ਹੋਈ ਆ। ਪਰ ਉਹ ਬਾਰਿਸ਼ ਸਿਰਮੌਰ ਦੇ ਕਿਤੇ ਕਿੱਧਰ ਕਿਤੇ ਕਿੱਧਰ ਅਲੱਗ-ਅਲੱਗ ਇਲਾਕਿਆਂ ਦੇ ਵਿੱਚ ਹੋਈ ਆ, ਸਿਰਮੌਰ ਦੇ ਸਾਰੇ ਜ਼ਿਲ੍ਹੇ ਦੇ ਵਿੱਚ ਇਕੱਠੇ ਦੇ ਵਿੱਚ ਨਹੀਂ ਹੋਈਗੀ। ਇਹੀ ਹਾਲ ਸੋਲਨ ਦਾ ਹੈਗਾ। ਸੋਲਨ ਦੇ ਵਿੱਚ ਬਾਰਿਸ਼ ਹੋਈ ਹੈਗੀ, ਹੁਣ ਵੀ ਹੋ ਰਹੀ ਆ। ਅੱਜ 13 ਤਰੀਕ ਨੂੰ 4 ਵਜੇ ਹੁਣ ਵੀ ਹੋ ਰਹੀ ਆ, ਪਰ ਉਹ ਕਿਤੇ ਕਿੱਧਰ ਕਿਤੇ ਕਿੱਧਰ ਹੋ ਰਹੀ ਆ। ਉਹਦਾ ਪਾਣੀ ਇੰਨਾ ਨਹੀਂ ਹੈਗਾ ਵੀ ਉਹ ਤੁਰ ਪਏ, ਉੱਥੇ ਹੀ ਖਪਤ ਹੋ ਰਿਹਾ ਹੈਗਾ, ਨੁਕਸਾਨ ਤਾਂ ਕਰ ਰਿਹਾ ਹੈਗਾ। ਸਿਰਮੌਰ ਦੇ ਵਿੱਚ ਲੈਂਡ ਸਲਾਈਡਿੰਗ ਹੋ ਰਹੀ ਆ। ਆ ਦੇਖੋ ਪਹਾੜ ਡਿੱਗੀ ਜਾਂਦੇ, ਕਾਰਾਂ ਥੱਲੇ ਆ ਰਹੀਆਂ ਗੀਆਂ, ਦੇਖੋ ਇਹ ਉੱਥੇ ਹੋ ਰਹੀ ਆ, ਪਰ ਇੰਨੀ ਜ਼ਿਆਦਾ ਬਾਰਿਸ਼ ਨਹੀਂ ਹੈਗੀ ਵੀ ਉਹ ਥੱਲੇ ਨੂੰ ਪਾਣੀ ਆਊਗਾ, ਆਪਣੇ ਤੱਕ ਪਹੁੰਚੂਗਾ, ਇਹੋ ਜਿਹੀ ਗੱਲ ਕੋਈ ਨਹੀਂ ਹੈਗੀ। ਸਿਰਮੌਰ ਦੇ ਵਿੱਚ ਵੀ ਬਾਰਿਸ਼ ਹੋ ਰਹੀ ਆ, ਸੋਲਨ ਦੇ ਵਿੱਚ ਵੀ ਹੋ ਰਹੀ ਆ, ਅਲੱਗ-ਅਲੱਗ ਥਾਵਾਂ ਤੇ ਹੋ ਰਹੀ ਆ। ਜਿੰਨਾ ਟਾਈਮ ਸਾਰੇ ਜ਼ਿਲ੍ਹੇ ਦੇ ਵਿੱਚ ਬਾਰਿਸ਼ ਨਹੀਂ ਹੁੰਦੀ, ਜਿਵੇਂ ਸਿਰਮੌਰ ਸਾਰੇ ਦੇ ਵਿੱਚ ਬਾਰਿਸ਼ ਹੋਈ, ਫੇਰ ਜਾ ਕੇ ਕਿਤੇ ਪਾਣੀ ਥੱਲੇ ਆਉਂਦਾਗਾ, ਫੇਰ ਕਿਤੇ ਗੱਲਬਾਤ ਬਣਦੀ ਆ, ਨਹੀਂ ਤਾਂ ਹਜੇ ਕੁਝ ਨਹੀਂ ਹੈਗਾ। ਸਿਰਮੌਰ ਜਾਂ ਸੋਲਨ ਜਾਂ ਸਿਮਲਾ ਥੱਲੇ ਪਾਣੀ ਕੋਈ ਨਹੀਂ ਆਉਂਦਾ, ਚਿੰਤਾ ਨਾ ਕਰਿਆ ਕਰੋ। ਜਿਵੇਂ ਹੁਣ ਏਰੀਆ ਇਹੋ ਜਿਹਾ ਇਹ, ਸੋਲਨ ਦੇ ਵਿੱਚ ਹਰ ਵਕਤ ਬਾਰਿਸ਼ ਹੋਣੀ ਹੋਣੀ ਅੱਜ ਕੱਲ੍ਹ, ਸਿਰਮੌਰ ਦੇ ਵਿੱਚ ਵੀ ਪਹਾੜੀ ਏਰੀਆ ਹੋਣੀ ਹੋਣੀ ਹੈਗੀ। ਸ਼ਿਮਲੇ ਤੱਕ ਇਹ ਟਾਈਮ ਰੁਕਦੀ ਨਹੀਂ, ਉਸ ਤੱਕ ਕਿੰਨ ਮਣਕਣੀ ਅੱਜ ਕੱਲ੍ਹ ਹੋਣੀ ਹੋਣੀ ਆ। ਇਹ ਆਮ ਗੱਲ ਆ, ਡਰਨ ਵਾਲੀ ਗੱਲ ਨਹੀਂ ਹੁੰਦੀ। ਰੁੱਤ ਹੀ ਇਹੋ ਜਿਹੀ ਹੈਗੀ, ਪਹਾੜੀ ਏਰੀਆ ਬਾਰਿਸ਼ ਹੋਣੀ ਹੋਣੀ ਆ। ਸਿਰਮੌਰ ਵੀ ਹੋ ਰਹੀ ਆ, ਸੋਲਨ ਵੀ ਹੋ ਰਹੀ ਹੈਗੀ। ਹੁਣ ਆਉਣੇ ਆਪਾਂ ਮੋਹਾਲੀ। ਮੋਹਾਲੀ ਦੇ ਇਲਾਕੇ, ਜਿਵੇਂ ਮੋਹਾਲੀ ਦੇ ਨੇੜਲੇ ਇਲਾਕੇ, ਜਿਵੇਂ ਜੀਰਕਪੁਰ ਮੋਹਾਲੀ 'ਚ ਪੈ ਗਿਆ, ਬਨੂੜ ਪੈ ਗਿਆ, ਖਰੜ ਪੈ ਗਿਆ, ਡੇਰਾਬੱਸੀ ਪੈ ਗਿਆ, ਇਹਨਾਂ ਥਾਵਾਂ ਤੇ ਰੁਕ ਰੁਕ ਕੇ ਹੁੰਦੀ ਆ। ਜਿਵੇਂ ਅੱਜ 4 ਵਜੇ ਬਨੂੜ, ਜੀਰਕਪੁਰ ਤੋਂ ਰਾਜਪੁਰ ਦੇ ਵਿਚਾਲੇ ਬਨੂੜ ਪੈਂਦਾ ਨਾ, ਉੱਥੇ ਬਹੁਤ ਬਹੁਤ ਵਧੀਆ ਬਾਰਿਸ਼ ਸੀਗੀ ਆ ਹੁਣ ਤੋਂ ਘੰਟਾ ਪਹਿਲਾਂ। ਇਹ ਆਮ ਗੱਲ ਆ, ਇੱਧਰ ਬਾਰਿਸ਼ ਹੋਣੀ ਹੋਣੀ ਆ, ਇਹ ਏਰੀਆ ਇਹ ਜਗ੍ਹਾ। ਮੋਹਾਲੀ, ਚੰਡੀਗੜ੍ਹ ਜਾਂ ਪੰਚਕੂਲਾ, ਹਰਿਆਣੇ ਦੇ ਕੁਝ ਇਲਾਕੇ, ਪੰਜੌਰ, ਇਹਨਾਂ ਥਾਵਾਂ ਤੇ ਬਾਰਿਸ਼ ਅੱਜ ਕੱਲ੍ਹ ਹੋਣੀ ਹੋਣੀ ਆ। ਚਿੰਤਾ ਨਾ ਕਰਿਆ ਕਰੋ, ਕੁਛ ਨਹੀਂ ਹੈਗਾ ਇੱਧਰ, ਕੋਈ ਡਰ ਵਾਲੀ ਗੱਲ ਨਹੀਂ, ਕੁਛ ਨਹੀਂ ਹੈਗਾ। ਚੰਡੀਗੜ੍ਹ ਵੀ ਰੁਕ ਰੁਕ ਕੇ ਕਿਤੇ ਕਿਸੇ ਸੈਕਟਰ 'ਚ, ਕਿਤੇ ਕਿਸੇ ਸੈਕਟਰ 'ਚ ਹੁਣ ਵੀ ਹੋ ਰਹੀ ਆ, ਇੱਥੇ ਬਾਰਿਸ਼ ਹੋਣੀ ਹੋਣੀ ਆ। ਮੇਨ ਮਸਲਾ ਆਪਣਾ ਪਾਣੀ ਦਾ ਹੈਗਾ, ਤੁਰਨ ਵਾਲਾ ਪਾਣੀ ਹੈ ਹੀ ਨਹੀਂ ਇੱਥੇ। ਕੀ ਕਹਿੰਦਾ ਵੀ ਇੱਥੋਂ ਪਾਣੀ ਤੁਰਿਆ 10 ਕਿਲੋਮੀਟਰ ਬਾਅਦ ਉਹ ਖਤਮ ਹੋ ਜਾਂਦਾ ਹੈਗਾ। ਉਹ ਪਾਣੀ ਆ, ਉਹਦੇ ਨਾਲ ਕੀ ਹੋਣਾਗਾ, ਇੰਨੇ ਕੁ ਮਿੰਟ ਤਾਂ ਮਰ ਜਾਂਗੇ ਜੇ ਇੰਨਾ ਕੁ ਪਾਣੀ ਆਪਣੇ ਕਨੀ ਨਾ ਆਵੇ। ਚਿੰਤਾ ਨਾ ਕਰਿਆ ਕਰੋ, ਜੇ ਕੋਈ ਗੱਲਬਾਤ ਹੋਈ ਮੈਂ ਤੁਹਾਨੂੰ ਦੱਸ ਦੂੰਗਾ। ਰੋਜ਼-ਰੋਜ਼ ਵੀਡੀਓ ਪਾਉਂਦਾ ਮੈਂ ਵੀ ਨਹੀਂ ਚੰਗਾ ਲੱਗਦਾਗਾ। ਜਿਵੇਂ ਹੁਣ ਮਾਰਕੰਡਾ ਗਈ, ਮਾਰਕੰਡਾ ਉਹਦੇ ਚ ਕੀ ਆ, ਕੁਛ ਨਹੀਂ ਹੈਗਾ। ਹੁਣ ਘੱਗਰ ਦੇ ਵਿੱਚ ਆਪਾਂ ਇਹਨੂੰ ਖਾਲੀ ਮੰਨੋ, ਜਿੱਥੇ ਮੈਂ ਬੈਠਾਂਗਾ ਇੱਥੋਂ ਘੱਗਰ ਖਾਲੀ ਮੰਨੋ, ਕਸ਼ੱਲਿਆ ਡੈਮ ਤੋਂ ਖਾਲੀ ਆ ਘੱਗਰ। ਇੰਨਾ ਕੁ ਪਾਣੀ ਉਹਨੂੰ ਕੀ ਗਿਣਾਂਗੇ ਆਪਾਂ, ਘੱਗਰ ਦੇ ਮੁਤਾਬਕ ਖਾਲੀ, ਉਹਦੇ ਨਾਮ ਦੇ ਮੁਤਾਬਕ ਖਾਲੀ ਹੈਗਾ। ਬੱਦੀ ਵਾਲਾ ਪਾਸਾ ਖਾਲੀ ਹੈਗਾ। ਚਿੰਤਾ ਕਰਨ ਵਾਲੀ ਕੋਈ ਗੱਲ ਨਹੀਂ, ਮੈਂ ਵੀ ਠੀਕ ਨਹੀਂ ਲੱਗਦਾਗਾ, ਰੋਜ਼-ਰੋਜ਼ ਵੀਡੀਓ ਕਰਦਾ। ਜਿਸ ਦਿਨ ਕੋਈ ਲੋੜ ਹੋਈ ਉਸ ਦਿਨ ਮੈਂ ਆਪੇ ਤੁਹਾਨੂੰ ਕਹੂੰਗਾ। ਹੁਣ ਚੱਲਦੇ ਹਾਂ ਮੰਡੀ ਆਪਾਂ। ਮੰਡੀ ਵਾਲੇ ਪਾਸੇ ਬਾਰਿਸ਼ ਹੈਗੀ ਆ, ਹਿਮਾਚਲ ਦੇ ਵਿੱਚ ਮੰਡੀ ਵਾਲੇ ਪਾਸੇ ਬਾਰਿਸ਼ ਹੈਗੀ ਆ, ਉਧਰ ਹੈਗੀ ਵੀ ਜ਼ਿਆਦੇ ਆ। ਉਧਰਲੇ ਪਾਸੇ ਕੀ ਆ ਨਾ, ਇੱਕ ਤਾਂ ਉਹ ਏਰੀਆ ਉੱਚਾ ਹੈਗਾ, ਉੱਚਾ ਹੋਣ ਕਰਕੇ ਉਧਰ ਬਾਰਿਸ਼ ਜ਼ਿਆਦੇ ਹੁੰਦੀ ਹੈਗੀ। ਇੱਕ ਉਧਰਲੇ ਪਾਸੇ ਦਰਿਆ ਆ ਜਾਂਦੇ ਆ, ਸਤਲੁਜ, ਬਿਆਸ ਉਧਰਲੇ ਪਾਸੇ ਜਾਂਦੇ ਕਰਕੇ ਨਾ, ਉਹਦਾ ਕਰਕੇ ਉਧਰਲੇ ਪਾਸੇ ਜ਼ਿਆਦਾ ਖਤਰਾ ਹੋ ਜਾਂਦਾ ਗਾ। ਉਹਦੇ ਵਿੱਚ ਜ਼ਰੂਰ ਪਾਣੀ ਚੜਿਆ ਹੋਵੇਗਾ, ਬਿਆਸ ਦੇ ਵਿੱਚ ਵੀ ਪਾਣੀ ਚੜਿਆ ਹੋਵੇਗਾ, ਉਧਰ ਬਾਰਿਸ਼ ਜ਼ਰੂਰ ਆ, ਉਧਰ ਖਤਰਾ ਹੈਗਾਗਾ। ਹੁਸ਼ਿਆਰਪੁਰ ਵਾਲੇ ਪਾਸੇ, ਉਧਰਲੇ ਪਾਸੇ ਖਤਰਾ ਹੈਗਾ, ਬਣਿਆ ਰਹੂਗਾ ਉਹ। ਇੱਧਰ ਕੁਛ ਨਹੀਂ ਹੈਗਾ।
ਆਪਣਾ ਘੱਗਰ ਵਾਲਾ ਪਾਸਾ ਬਿਲਕੁਲ ਸੇਫ ਆ, ਇੱਧਰਲੇ ਪਾਸੇ ਕੁਛ ਨਹੀਂ, ਬਿਲਕੁਲ ਖਾਲੀ ਹੈਗਾ। ਠੀਕ ਹੈ ਮਿੱਤਰੋ, ਕਿਸੇ ਡੈਮ ਦੇ ਵਿੱਚ ਕੋਈ ਪਾਣੀ ਨਹੀਂ ਹੈਗਾ, ਜਿਵੇਂ ਕਸ਼ੱਲਿਆ ਹੈਗਾ ਜਾਂ ਹੋਰ ਆ, ਕੁਛ ਨਹੀਂ ਹੈਗਾਗਾ। ਉਸ ਤੋਂ ਬਾਅਦ ਸੁਖਨਾ ਆ ਜਾਂਦੀ ਆ। ਸੁਖਨਾ ਦੇ ਵਿੱਚ ਸੁਖਨਾ ਦਾ ਪਾਣੀ ਦਾ ਪੱਧਰ ਬਿਲਕੁਲ ਖਤਰੇ ਦੇ ਨਿਸ਼ਾਨ ਦੇ ਨੇੜੇ ਸੀਗਾ, ਇਹ 'ਚ ਕੋਈ ਸ਼ੱਕ ਨਹੀਂਗਾ, ਪਰ ਇਹ ਨੇੜੇ 10 ਤਰੀਕ ਨੂੰ ਸੀਗਾ, ਅੱਜ ਦੀ ਤਸਵੀਰ ਨਹੀਂ ਇਹ, ਇਹ 10 ਵਾਲੀ ਆ। ਹੁਣ ਘਟਦਾ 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 ਘਟ ਜਾਂਦਾਗਾ, ਉਹ ਪਾਣੀ ਨਹੀਂ ਛੱਡਦੇ। ਉਹ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਅੱਜ ਵੀ ਦਾਅਵਾ ਕਰਦਾ, ਸੁਖਨਾ ਵਾਲੇ ਪਾਣੀ ਛੱਡਦੇ ਆ ਜਮਾਂ ਬੇਬਸੀ ਤੇ ਆ ਕੇ, ਨਹੀਂ ਤਾਂ ਉਹਦਾ ਪਾਣੀ ਘਟਦਾ ਬਹੁਤ ਛੇਤੀ ਆ। ਉਹ ਨਾ ਗਾਰ ਕਢਾ ਕੇ ਡੂੰਘੀ ਕਰ ਦਿੰਦੇ ਆ, ਉਹਨਾਂ ਨੂੰ ਕਈ ਵਾਰੀ ਉਹ 'ਚੋਂ ਗਾਰ ਕਢਾਉਣੀ ਪੈ ਜਾਂਦੀ ਆ, ਇੰਨਾ ਉਹ 'ਚ ਪਾਣੀ ਘਟ ਜਾਂਦਾ, ਉਹ 'ਚੋਂ ਛੱਡਣਾ ਦੂਰ ਦੀ ਗੱਲ ਆ, ਉਹ 'ਚੋਂ ਪਾਣੀ ਨਹੀਂ ਛੱਡਦੇ ਉਹ। ਬੇਬਸੀ ਤੇ ਆ ਕੇ ਭਾਵੇਂ ਛੱਡ ਦੇਣ, ਨਹੀਂ ਉਹ ਸੁਖਨਾ ਲੇਕ ਦੇ ਵਿੱਚੋਂ ਪਾਣੀ ਨਹੀਂ ਛੱਡਦੇਗੇ। ਮੈਂ ਤੁਹਾਨੂੰ ਵਾਰ-ਵਾਰ ਪਹਿਲਾਂ ਵੀ ਕਹਿਣਾ, ਅੱਜ ਵੀ ਰਿਪੀਟ ਕਰਦਾ, ਕਿੰਨੇ ਵੀ ਚੈਨਲ ਕਹੀ ਜਾਣ ਫੱਟੇ ਚੱਕ ਤੇ ਚੱਕ ਲਏ, ਫੱਟੇ ਇੱਕ ਵਾਰੀ ਚੱਕੇ ਉਹਨਾਂ ਨੇ ਸਿਰਫ 5 ਮਿੰਟ ਖਾਤਰ, ਉਹਨਾਂ ਨੇ ਟਰਾਈ ਕੀਤੇ ਸੀ ਵੀ ਜਾਮ ਜੂਮ ਤਾਂ ਨਹੀਂ, ਚੱਕ ਕੇ ਦੇਖ ਲਈਏ। ਉਹਦੇ ਉਹਨੇ ਮਤਲਬ ਇੰਨੇ ਲੋਕ ਚਿੰਤਾ 'ਚ ਪਾਏ ਉਹ ਗੱਲ ਨੇ, ਉਹ ਰਿਪੀਟ ਵਾਰ-ਵਾਰ ਹੋਈ ਜਾਂਦੀ ਹੈਗੀ। ਉਸ ਤੋਂ ਬਾਅਦ ਉਹ ਲੈਵਲ ਉੱਪਰ ਚੜਿਆ ਇੱਕ ਵਾਰੀ, ਉਹ ਹੁਣ ਨੀਚੇ ਕਿੰਨੇ ਵਾਰੀ ਗਿਆ ਉਹ ਕੋਈ ਦੱਸਦਾ ਨਹੀਂ ਹੈਗਾ। ਠੀਕ ਹੈ ਮਿੱਤਰੋ, ਫੱਟੇ ਚੱਕੇ ਸੀ, ਬੰਦ ਵੀ ਕਰਿਆ, ਉਹ ਨਹੀਂ ਕੋਈ ਦੱਸਦਾ। ਲੈਵਲ ਉੱਪਰ ਗਿਆ, ਹੁਣ ਨੀਵੇਂ ਗਿਆ, ਉਹ ਵੀ ਨਹੀਂ ਕੋਈ ਦੱਸਦਾ। ਕਹਿਣ ਤੋਂ ਭਾਵ ਕੀ ਆ, ਕੁਛ ਨਹੀਂ ਹੈਗਾਗਾ। ਇੰਨਾ ਕੁ ਪਾਣੀ ਨਾ ਆਵੇ ਤਾਂ ਆਪਾਂ ਮਰ ਜਾਂਗੇ। ਇੱਕ ਕੋਈ ਬਾਬਾ ਹੈਗਾ, ਉਹਨੇ ਵਖਤ ਪਾ ਰੱਖਿਆ ਹੈਗਾ, ਮੈਨੂੰ ਵੀਡੀਓ ਸੈਂਡ ਕਰਦੇ ਆ ਲੋਕ। ਉਹ ਬਾਬੇ ਨੇ ਕਿਤੇ ਕਿਹਾ ਵੀ 8-8 ਫੁੱਟ ਪਾਣੀ ਆਊ ਜਾਂ ਕਿੰਨਾ ਆਊ। ਮੈਂ ਉਹ ਬਾਬੇ ਨੂੰ ਗਲਤ ਨਹੀਂ ਕਹਿੰਦਾ, ਇੱਕੋ ਇੱਕ ਤਾਂ ਭੇਤ ਰੱਖਿਆ ਰੱਬ ਨੇ ਆਪਣੀ ਮੌਤ ਦਾ, ਵੀ ਆਪਾਂ ਕਦੋਂ ਮਰਨਾ ਇਹ ਨਹੀਂ ਆਪਾਂ ਨੂੰ ਪਤਾ। ਉਹੀ ਭੇਤ ਉਹ ਦੱਸ ਗਿਆ ਵੀ ਇੰਨਾ ਪਾਣੀ ਆਊਗਾ। ਫਿਰ ਬਾਬਾ ਕੀ ਹੋਇਆ? ਮੈਂ ਗਲਤ ਨਹੀਂ ਕਹਿੰਦਾ ਬਾਬੇ ਨੂੰ, ਕਿਸੇ ਦੇ ਵਿਰੋਧ 'ਚ ਨਹੀਂ ਹੈਗਾ, ਪਰ ਉਹ ਸੋਚਣ ਵਾਲੀ ਗੱਲ ਆ ਵੀ ਇੱਕੋ ਹੀ ਤਾਂ ਆਪਣੇ ਕੋਲ ਭੇਤ ਹੈਗਾ ਜਿਹੜਾ ਰੱਬ ਨੇ ਆਪਦੇ ਕੋਲੇ ਰੱਖਿਆ ਹੈਗਾ, ਉਹੀ ਭੇਤ। ਕਮਾਲ ਦੀ ਗੱਲ ਆ, ਕੁਛ ਨਹੀਂ ਹੈਗਾ। ਆਪਾਂ ਮਤਲਬ 21ਵੀਂ ਸਦੀ 'ਚ ਆਪਾਂ ਜੀ ਰਹੇ ਹਾਂ, ਸਾਇੰਸ ਦਾ ਯੁੱਗ ਹੈਗਾ, ਕੋਈ ਐਡੀ ਗੱਲ ਨਹੀਂ ਹੈਗੀ ਗੀ। ਕੋਈ 8 ਫੁੱਟ ਪਾਣੀ ਭਰਨਾ ਕਦੇ ਖਾਲਾ ਜੀ ਦਾ ਵਾੜਾ ਗਾ। ਐਵੇਂ ਨਾ ਵਹਿਮਾਂ ਭਰਮਾਂ 'ਚ ਪਵੋ ਜਾਂ ਮਤਲਬ ਹੋਰ ਕਿਸੇ ਕਹਿਣ ਤੇ ਵੀ ਇਧਰੋਂ ਪਾਣੀ ਉਧਰੋਂ ਪੈਂਦਾ ਘੱਗਰ ਦੇ ਵਿੱਚ। ਇੱਕ ਹਾਂ ਸੱਚ, ਇਧਰੋਂ ਹੇਮਕੁੰਟ ਵਾਲੇ ਪਾਸਿਓਂ ਮਤਲਬ ਕੋਈ ਬੰਦਾ ਘੁੰਮ ਕੇ ਆ ਰਿਹਾ, ਉਹਨੇ ਵੀਡੀਓ ਪਾ ਰੱਖੀ ਹੈਗੀ, ਉਹ ਕਹਿੰਦਾ ਘੱਗਰ ਵੱਲ ਪਾਣੀ ਆ ਰਿਹਾ। ਉਹ 6 ਜੁਲਾਈ ਦੀ ਵੀਡੀਓ ਆ। ਜੇ ਉਹ ਪਾਣੀ ਇੱਧਰ ਆਉਂਦਾ ਹੁੰਦਾ ਨਾ ਤਾਂ ਹੁਣ ਨੂੰ ਡੁੱਬ ਜਾਂਦੇ। ਜਿਹੜੇ ਬੰਦੇ ਪਹਿਲੀ ਵਾਰ ਘੁੰਮਣ ਜਾਂਦੇ ਆ, ਉਹਨਾਂ ਨੇ ਪਾਣੀ ਜ਼ਿਆਦਾ ਨਹੀਂ ਦੇਖਿਆ ਹੁੰਦਾ। ਜਦੋਂ ਉਹ ਕਿਸੇ ਹੈੱਡ ਤੋਂ ਲੰਘਦੇ ਆ, ਉਹਨਾਂ ਨੂੰ ਲੱਗਦਾ ਉਹ ਹੋ ਹੋ ਇੰਨਾ ਪਾਣੀ, ਉਹ ਉੱਥੋਂ ਚੱਕਦੇ ਆ, ਵੀਡੀਓ ਪਾ ਕੇ ਪਾ ਦਿੰਦੇ ਆ। ਗਾਹਾਂ ਮੂਹਰੇ ਮੇਰੇ ਤੇਰੇ ਅੱਗੇ ਆ ਹਾਲਤ ਵਿਗਾੜ ਹੁੰਦੇ, ਅਟੈਕ ਹੋਣ ਵਾਲਾ ਹੋ ਜਾਂਦਾਗਾ। ਕਹਿਣ ਤੋਂ ਭਾਵ ਕੀ ਆ, ਜਿਹੜੇ ਬੰਦੇ ਘੁੰਮਣ ਜਾਂਦੇ ਆ ਉਹਨਾਂ ਨੂੰ ਅਪੀਲ ਆ ਵੀ ਇਸ ਤਰ੍ਹਾਂ ਵੀਡੀਓ ਨਾ ਪਾਇਆ ਕਰੋ, ਐਵੇਂ ਲੋਕ ਡਰਦੇ ਆ, ਕੀ ਫਾਇਦਾਗਾ। ਘੱਗਰ ਦੇ ਸੰਬੰਧ ਦੇ ਵਿੱਚ ਤਾਂ ਬਿਲਕੁਲ ਵੀ ਗਲਤ ਵੀਡੀਓ ਨਾ ਪਾਓ। ਲੋਕਾਂ ਦੀਆਂ ਭਾਵਨਾਵਾਂ ਮੂਹਰੇ, ਮਕਾਨ ਹੈਗੇ, ਘਰ ਨੇਗੇ, ਇਸ ਪਾਸੇ ਤਾਂ ਜਮੀ ਰਿਸਕ ਨਾ ਲਓ, ਜਮੀ ਨਾ ਕਿਸੇ ਨੂੰ ਕਹੋ। ਕਹਿਣ ਤੋਂ ਭਾਵ ਕੀ ਆ, ਇਸ ਵਕਤ ਮੈਂ ਦਾਅਵਾ ਕਰਦਾਗਾ ਕੋਈ ਪਾਣੀ ਨਹੀਂ ਤੁਹਾਡੇ ਕੋਲੇ ਆ ਸਕਦਾ। ਜੇ ਪਾਣੀ ਆਊਗਾ ਵੀ ਨਾ ਤਾਂ ਮੈਂ ਰੱਬ ਤੋਂ ਡਰ ਕੇ ਤੁਹਾਨੂੰ ਕਹਿਣਾ, ਪਰਮਾਤਮਾ ਤੋਂ, ਮੈਂ ਤੁਹਾਨੂੰ ਪਹਿਲਾਂ ਦੱਸਣ ਦੀ ਪਹੁੰਚ ਰੱਖਦਾ, ਮੈਂ ਤੁਹਾਨੂੰ ਦੱਸ ਦੂੰਗਾ। ਤਕਰੀਬਨ ਨਾ ਕੁਝ 24 ਘੰਟੇ ਪਹਿਲਾਂ ਤਾਂ ਮੈਂ ਦੱਸ ਹੀ ਸਕਦਾਗਾ। ਡਰਨ ਵਾਲੀ ਗੱਲ ਕੋਈ ਨਹੀਂ ਹੈਗੀ, ਚਿੰਤਾ ਮੁਕਤ ਹੋ ਜਾਓ। ਸੁਖਨਾ ਦੇ ਵਿੱਚੋਂ ਨਹੀਂ ਪਾਣੀ ਛੱਡਦੇ, ਕਿਸੇ ਡੈਮ ਚੋਂ ਨਹੀਂ ਛੱਡਦੇ।
ਕੋਈ ਇੱਥੋਂ ਇੰਨਾ ਮੀਂਹ ਨਹੀਂ ਹੈਗਾ ਵੀ ਪਾਣੀ ਭੱਜ ਲੇ, ਤੁਰ ਪਏ ਤੁਸੀਂ, ਤੁਹਾਡੇ ਕੰਨੀ ਪਾਣੀ ਆ ਜੇ। ਰੋਜ਼ ਰੋਜ਼ ਵੀਡੀਓ ਪਾਉਂਦਾ ਮੈਂ ਵੀ ਨਹੀਂ ਚੰਗਾ ਲੱਗਦਾ। ਹੁਣ ਜਿਸ ਦਿਨ ਕੋਈ ਗੱਲਬਾਤ ਹੋਈ, ਮੈਂ ਤੁਹਾਨੂੰ ਆਪੇ ਦੱਸ ਦੂੰਗਾ, ਆਪੇ ਤੁਹਾਨੂੰ ਵੀਡੀਓ ਪਾ ਦੂੰਗਾ। ਘੱਗਰ ਸੰਬੰਧੀ ਜਾਂ ਹੋਰ ਦਰਿਆਵਾਂ ਸੰਬੰਧੀ ਅਪਡੇਟ ਲੈਣ ਵਾਸਤੇ ਚੈਨਲ ਨੂੰ ਕਰ ਲਓ ਆਪਣੇ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਕਰੋ, ਕਮੈਂਟ ਕਰਿਓ। ਸਤਿ ਸ਼੍ਰੀ ਅਕਾਲ।